ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਐਤਕੀ ਰਾਜਨੀਤੀ ਤੋਂ ਬਾਦਲ ਪਰਿਵਾਰ ਦੀ ਛੁੱਟੀ ਤੈਅ। ਅੰਮ੍ਰਿਤਪਾਲ ਨੂੰ ਬੰਦੀ ਸਿੱਖ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ। ਨਿਊਜ਼ ਅਠਾਰਾਂ ਤੇ ਬੋਲੇ, ਅੰਮ੍ਰਿਤਪਾਲ ਤਾਂ ਅਜੇ ਅੰਡਰ ਟਰਾਇਲ, ਦਹਾਕਿਆਂ ਤੋਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕੈਦੀ ਨੇ ਬੰਦੀ ਸਿੱਖ। ਅਮਿਤ ਸ਼ਾਹ ਦੇ ਬਿਆਨ ਤੇ ਭੜਕੇ ਅਰਵਿੰਦ ਕੇਜਰੀਵਾਲ, ਬੋਲੇ ਸ਼ਾਹ ਨੇ ਆਪ ਸਮਰਥਕਾਂ ਨੂੰ ਕਿਹਾ ਪਾਕਿਸਤਾਨੀ, ਮੈਨੂੰ ਭਾਵੇਂ ਗਾਲਾਂ ਕੱਢੋ ਪਰ ਦੇਸ਼ ਦੀ ਜਨਤਾ ਨੂੰ ਪਾਕਿਸਤਾਨੀ ਕਹਿਣਾ ਕਰੋ ਬੰਦ। ਪ੍ਰਵਾਸੀਆਂ ਤੇ ਖੈਰਾ ਦੇ ਬਿਆਨ ਦੇ ਬਹਾਨੇ ਪੀਐਮ ਮੋਦੀ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ। ਬਿਹਾਰ ਦੇ ਵਿੱਚ ਰੈਲੀ ਦੌਰਾਨ ਬੋਲੇ, ਇੰਡੀ ਗੱਠਜੋੜ ਦੇ ਲਈ ਮਾਇਨੇ ਨਹੀਂ ਰੱਖਦਾ ਬਿਹਾਰ ਦੇ ਲੋਕਾਂ ਦਾ ਸਨਮਾਨ, ਸ਼ਾਹੀ ਪਰਿਵਾਰ ਨੇ ਬਿਆਨ ਦੀ ਨਿਖੇਧੀ ਤੱਕ ਨਹੀਂ ਕੀਤੀ। ਸੀਐਮ ਮਾਨ ਨੇ ਵੀ sukhpal khaira ਨੂੰ ਘੇਰਿਆ, ਬੋਲੇ ਇਹ ਨਿੱਜੀ ਬਿਆਨ ਹੈ ਜਾਂ ਕਾਂਗਰਸ ਦਾ ਏਜੰਡਾ, ਖੈਰਾ ਨੂੰ ਬੇਵਜ੍ਹਾ ਨੁਕਸ ਕੱਢਣ ਦੀ ਪਈ ਆਦਤ, ਮੇਰੇ ਕੋਲ ਪਿਆ ਨੌਕਰੀਆਂ ਦਾ ਸਾਰਾ ਡਾਟਾ। ਹਰਿਆਣਾ 'ਚ ਆਖਰੀ ਦੌਰ ਦੇ ਵਿੱਚ ਚੋਣ ਪ੍ਰਚਾਰ, ਬੀਜੇਪੀ ਤੇ ਕਾਂਗਰਸ ਨੇ ਲਾਈ ਪੂਰੀ ਵਾਰ। ਰੋਹਤਕ 'ਚ ਜੇਪੀ ਨੱਡਾ ਨੇ ਰੋਡ ਸ਼ੋਅ ਕਰ ਅਰਵਿੰਦ ਸ਼ਰਮਾ ਦੇ ਲਈ ਕੀਤਾ ਪ੍ਰਚਾਰ, ਤਾਂ ਜਗਾਧਰੀ ਦੇ ਵਿੱਚ ਖੜਗੇ ਨੇ ਰੈਲੀ ਕਰ ਪੀਐਮ ਤੇ ਸਾਧੇ ਤਿੱਖੇ ਨਿਸ਼ਾਨੇ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਦਾ ਵਿਰੋਧ, ਅੰਬਾਲਾ ਦੇ ਪਿੰਡ ਪੰਜੋਖਰਾ 'ਚ ਕਿਸਾਨਾਂ ਨੇ ਰੋਕ ਕੇ ਕੀਤੇ ਸਵਾਲ, ਤਾਂ ਵਿਜ ਬੋਲੇ ਅੰਦੋਲਨ ਦੇ ਦੌਰਾਨ ਮੈਂ ਹੀ ਸੀ ਗ੍ਰਹਿ ਮੰਤਰੀ, ਲੈਂਦਾ ਹਾਂ ਆਪਣੀ ਜ਼ਿੰਮੇਵਾਰੀ। ਪੰਜਾਬ 'ਚ ਪਚਾਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਤੇ ਦਿਵਿਆਂਗਾਂ ਦੇ ਲਈ VOTING ਦੀ ਸ਼ੁਰੂਆਤ, ਘਰ ਘਰ ਜਾ ਕੇ ਵੋਟ ਪਵਾ ਰਹੇ ਨੇ ਚੋਣ ਕਮਿਸ਼ਨ ਦੇ ਅਧਿਕਾਰੀ, ਚਾਰ ਜੂਨ ਨੂੰ ਹੋਵੇਗੀ ਬੈਲਟ ਪੇਪਰਾਂ ਦੀ ਗਿਣਤੀ। ਸੀਆਈਟੀ ਦੇ ਫੈਸਲੇ ਨੂੰ ਸਾਬਕਾ ਡੀਜੀਪੀ ਵੀਕੇ ਭਾਵਰਾ ਨੇ ਹਾਈ ਕੋਰਟ ਦੇ ਵਿੱਚ ਦਿੱਤੀ ਚੁਣੌਤੀ, ਕੇਂਦਰ, ਪੰਜਾਬ ਸਰਕਾਰ ਅਤੇ ਡੀਜੀਪੀ ਗੌਰਵ ਯਾਦਵ ਨੂੰ ਨੋਟਿਸ ਜਾਰੀ, ਸੀਆਈਟੀ ਨੇ ਖਾਰਜ ਕੀਤੀ ਸੀ ਭਾਵਰਾ ਦੀ ਅਰਜ਼ੀ। ਹਿਮਾਚਲ ਦੇ ਬੱਦੀ ਦੇ ਵਿੱਚ ਕੈਮੀਕਲ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ, ਅਸਮਾਨ ਦੇ ਵਿੱਚ ਆਇਆ ਕਾਲੇ ਧੂੰਏਂ ਦਾ ਗੁਬਾਰ, ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਜੁਟੀਆਂ। ਪੰਜਾਬ ਤੋਂ ਬਾਅਦ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ, ਕੱਲ੍ਹ ਤੋਂ ਤੀਹ ਜੂਨ ਤੱਕ ਬੰਦ ਰਹਿਣਗੇ ਸਕੂਲ, ਗਰਮੀ ਕਰਕੇ ਯੂਟੀ ਪ੍ਰਸ਼ਾਸਨ ਨੇ ਲਿਆ ਫੈਸਲਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੌਵੀ ਦੇ ਚੈਂਪੀਅਨ ਦੀ, ਤਾਂ ਗੱਲ ਕਰਾਂਗੇ ਮੁੱਖ ਮੰਤਰੀ ਮਾਨ ਦੇ ਵੱਲੋਂ ਪਾਈ ਗਈ ਕਿੱਕਲੀ ਦੀ। ਮੁੱਖ ਮੰਤਰੀ ਮਾਨ ਨੇ ਬਠਿੰਡਾ ਦੇ ਵਿੱਚ ਰੈਲੀ ਕਰਕੇ ਸਿਆਸੀ ਹੁੰਕਾਰ ਭਰੀ ਅਤੇ ਇਸ ਦੌਰਾਨ akali dal ਤੇ ਤਿੱਖੇ ਨਿਸ਼ਾਨੇ ਸਾਧੇ। ਕਿੱਕਲੀ ਦੇ ਜ਼ਰੀਏ ਮੁੱਖ ਮੰਤਰੀ ਮਾਨ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਸ ਵਾਰ ਬਠਿੰਡੇ ਦੀ ਸੀਟ ਫਸ ਗਈ ਹੈ। ਆ ਬਠਿੰਡਾ ਦੀ ਗੱਲ ਕਰੀਏ ਤਾਂ ਜਿੱਥੋਂ ਕਿ ਲਗਾਤਾਰ ਤਿੰਨ ਵਾਰ ਹਰਸਿਮਰਤ ਕੌਰ ਬਾਦਲ ਐਮਪੀ ਰਹਿ ਚੁੱਕੇ ਨੇ, ਚੌਥੀ ਵਾਰ ਜਿਹੜੇ ਕਿ akali dal ਵੱਲੋਂ ਬਠਿੰਡਾ ਸੀਟ ਤੇ ਚੋਣ ਮੈਦਾਨ ਦੇ ਵਿੱਚ, ਤੇ ਇਸੇ ਦੌਰਾਨ ਮੁੱਖ ਮੰਤਰੀ ਮਾਨ ਦੇ ਜਿੱਥੇ ਕਿ akali dal ਤੇ ਤਿੱਖੇ ਨਿਸ਼ਾਨੇ ਸਾਧੇ ਗਏ ਤੇ ਕਿੱਕਲੀ ਦੇ ਜ਼ਰੀਏ ਸੀਐਮ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਸ ਵਾਰ ਬਠਿੰਡੇ ਦੀ ਸੀਟ ਫਸੀ ਹੋਈ ਹੈ।
ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, akali dal ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰੀ ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਵੀ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਬੜੀ ਮੌਜ ਲੁੱਟੀ ਹੈ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਜੜ ਸਾਡੀ ਮਾਨ ਨੇ ਪੁੱਟੀ ਹੈ। ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਹੈ। ਬੋਲੇ ਸੋ ਨਿਹਾਲ। ਠੀਕ ਲੱਗਿਆ? ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, akali dal ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ।
ਮੇਰੀ ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਬੜੀ ਮੌਜ ਲੁੱਟੀ ਹੈ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਜੜ ਸਾਡੀ ਮਾਨ ਨੇ ਪੁੱਟੀ ਹੈ, ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਹੈ। ਬੋਲੇ ਸੋ ਨਿਹਾਲ। ਠੀਕ ਲੱਗਿਆ?
ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਦੇ ਆਖਰੀ ਦੌਰ ਦੇ ਵਿੱਚ ਸਾਰੇ ਦਲਾਂ ਨੇ ਲਾਈ ਪੂਰੀ ਵਾਹ। ਰੋਹਤਕ ਦੇ ਵਿੱਚ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਕੀਤਾ ਸ਼ਕਤੀ ਪ੍ਰਦਰਸ਼ਨ, ਰੋਡ ਸ਼ੋਅ ਕਰਕੇ ਅਰਵਿੰਦ ਸ਼ਰਮਾ ਦੇ ਲਈ ਕੀਤਾ ਪ੍ਰਚਾਰ। ਯਮੁਨਾ ਨਗਰ ਦੇ ਜਗਾਧਰੀ ਦੇ ਵਿੱਚ ਕਾਂਗਰਸ ਪ੍ਰਧਾਨ ਖੜਗੇ ਨੇ ਕੀਤੀ ਰੈਲੀ, ਪੀਐਮ ਮੋਦੀ ਤੇ ਦੇਸ਼ ਨੂੰ ਝੂਠ ਬੋਲਣ ਦਾ ਲਾਇਆ ਇਲਜ਼ਾਮ, ਬੋਲੇ ਮੈਂ ਮੋਦੀ ਨਹੀਂ ਉਹਨਾਂ ਦੀ ਵਿਚਾਰਧਾਰਾ ਦੇ ਹਾਂ ਖਿਲਾਫ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਦਾ ਵਿਰੋਧ, ਅੰਬਾਲਾ ਦੇ ਪਿੰਡ ਪੰਜੋਖਰਾ ਦੇ ਵਿੱਚ ਕਿਸਾਨਾਂ ਨੇ ਰੋਕ ਕੇ ਕੀਤੇ ਸਵਾਲ ਤਾਂ ਵਿਜ ਬੋਲੇ ਅੰਦੋਲਨ ਦੇ ਦੌਰਾਨ ਮੈਂ ਹੀ ਸੀ ਗ੍ਰਹਿ ਮੰਤਰੀ, ਲੈਂਦਾ ਹਾਂ ਆਪਣੀ ਜ਼ਿੰਮੇਵਾਰੀ। ਪ੍ਰਵਾਸੀਆਂ ਤੇ ਖੈਰਾ ਦੇ ਬਿਆਨ ਦੇ ਬਹਾਨੇ ਪੀਐਮ ਮੋਦੀ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ। ਬਿਹਾਰ ਦੇ ਵਿੱਚ ਰੈਲੀ ਦੌਰਾਨ ਬੋਲੇ ਇੰਡੀ ਗੱਠਜੋੜ ਦੇ ਲਈ ਮਾਇਨੇ ਨਹੀਂ ਰੱਖਦਾ ਬਿਹਾਰ ਦੇ ਲੋਕਾਂ ਦਾ ਸਨਮਾਨ, ਸ਼ਾਹੀ ਪਰਿਵਾਰ ਨੇ ਬਿਆਨ ਦੀ ਨਿਖੇਧੀ ਤੱਕ ਨਹੀਂ ਕੀਤੀ। ਸੀਐਮ ਮਾਨ ਨੇ ਵੀ sukhpal khaira ਨੂੰ ਘੇਰਿਆ, ਬੋਲੇ ਇਹ ਨਿੱਜੀ ਬਿਆਨ ਹੈ ਜਾਂ ਕਾਂਗਰਸ ਦਾ ਏਜੰਡਾ, ਖੈਰਾ ਨੂੰ ਬੇਵਜ੍ਹਾ ਨੁਕਸ ਕੱਢਣ ਦੀ ਪਈ ਆਦਤ, ਮੇਰੇ ਕੋਲ ਪਿਆ ਹੈ ਨੌਕਰੀਆਂ ਦਾ ਸਾਰਾ ਡਾਟਾ। ਸੀਐਮ ਮਾਨ ਦੀ ਸੁਖਬੀਰ ਬਾਦਲ ਨੂੰ ਸਿਆਸੀ ਕਿੱਕਲੀ, ਬੋਲੇ ਫਸ ਗਈ ਬਠਿੰਡੇ ਦੀ ਸੀਟ, ਐਤਕੀ ਰਾਜਨੀਤੀ ਤੋਂ ਬਾਦਲ ਪਰਿਵਾਰ ਦੀ ਛੁੱਟੀ ਤੈਅ। akali dal ਦੇ ਪ੍ਰਧਾਨ sukhbir singh badal ਦੀ ਸਿਆਸੀ ਭਵਿੱਖਬਾਣੀ, news eighteen ਦੇ ਨਾਲ ਗੱਲਬਾਤ ਦੇ ਦੌਰਾਨ ਕੀਤਾ ਦਾਅਵਾ, ਆਪ ਤੇ ਬੀਜੇਪੀ ਦਾ ਪੰਜਾਬ ਦੇ ਵਿੱਚ ਨਹੀਂ ਖੁੱਲੇਗਾ ਖਾਤਾ, ਕਾਂਗਰਸ ਜਿੱਤੇਗੀ ਮਹਿਜ਼ ਇੱਕ ਦੋ ਸੀਟਾਂ। ਅੰਮ੍ਰਿਤਪਾਲ ਨੂੰ ਬੰਦੀ ਸਿੱਖ ਨਹੀਂ ਮੰਨਦੇ sukhbir singh badal, news eighteen ਤੇ ਬੋਲੇ ਅੰਮ੍ਰਿਤਪਾਲ ਤਾਂ ਅਜੇ ਅੰਡਰ ਟਰਾਇਲ, ਦਹਾਕਿਆਂ ਤੋਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਨੇ ਬੰਦੀ ਸਿੱਖ। ਅਮਿਤ ਸ਼ਾਹ ਦੇ ਬਿਆਨ ਤੇ ਭੜਕੇ ਅਰਵਿੰਦ ਕੇਜਰੀਵਾਲ, ਬੋਲੇ ਸ਼ਾਹ ਨੇ ਆਪ ਸਮਰਥਕਾਂ ਨੂੰ ਕਿਹਾ ਪਾਕਿਸਤਾਨੀ, ਮੈਨੂੰ ਭਾਵੇਂ ਗਾਲਾਂ ਕੱਢੋ ਪਰ ਦੇਸ਼ ਦੀ ਜਨਤਾ ਨੂੰ ਪਾਕਿਸਤਾਨੀ ਕਹਿਣਾ ਕਰੋ ਬੰਦ। ਇੰਡੀਆ ਗੱਠਜੋੜ ਤੇ ਪੀਐਮ ਮੋਦੀ ਦਾ ਵੱਡਾ ਹਮਲਾ, ਬੋਲੇ ਮੋਦੀ ਨੂੰ ਗਾਲਾਂ ਦੇਣ ਦੇ ਸਿਵਾ ਇਹਨਾਂ ਦੇ ਕੋਲ ਨਹੀਂ ਹੈ ਕੋਈ ਮੁੱਦਾ, ਸ਼ਹਿਜ਼ਾਦੇ ਦੇਖਣਾ ਚਾਹੁੰਦੇ ਨੇ ਮੋਦੀ ਦੀਆਂ ਅੱਖਾਂ ਦੇ ਵਿੱਚ ਹੰਝੂ। ਸਾਬਕਾ ਵਿਧਾਇਕ ਜਗਬੀਰ ਬਰਾੜ ਆਪ ਛੱਡ ਕੇ ਬੀਜੇਪੀ ਦੇ ਵਿੱਚ ਹੋਏ ਸ਼ਾਮਿਲ, ਜਲੰਧਰ ਕੈਂਟ ਤੋਂ ਸਾਬਕਾ ਵਿਧਾਇਕ ਨੇ ਬਰਾੜ, ਸੁਸ਼ੀਲ ਰਿੰਕੂ ਦੇ ਮੰਨੇ ਜਾਂਦੇ ਨੇ ਕਰੀਬੀ। ਫਿਰੋਜ਼ਪੁਰ ਦੇ ਵਿੱਚ ਆਪ ਦਾ ਵਧਿਆ ਕੁਨਬਾ, ਸਾਬਕਾ ਬੀਜੇਪੀ ਵਿਧਾਇਕ ਸੁਖਪਾਲ ਸਿੰਘ ਨੰਨੂ ਨੇ ਆਪ ਦਾ ਫੜਿਆ ਪੱਲਾ, ਸੀਐਮ bhagwant mann ਨੇ ਪਾਰਟੀ ਦੇ ਵਿੱਚ ਕੀਤਾ ਸਵਾਗਤ। ਸਤਾਈ ਮਈ ਨੂੰ ਪੰਜਾਬ ਆਉਣਗੇ ਗ੍ਰਹਿ ਮੰਤਰੀ ਅਮਿਤ ਸ਼ਾਹ, ਲੁਧਿਆਣਾ ਪਹੁੰਚ ਕੇ ਕਰਨਗੇ ਚੋਣ ਰੈਲੀ, ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਕਰਨਗੇ ਪ੍ਰਚਾਰ। ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਨੇ ਰਵਨੀਤ ਬਿੱਟੂ।
ਤੇਈ ਮਈ ਨੂੰ ਪਟਿਆਲਾ ਆਉਣਗੇ ਪੀਐਮ ਮੋਦੀ। ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਭਰਨਗੇ ਚੋਣ ਹੁੰਕਾਰ, ਰੈਲੀ ਨੂੰ ਕਰਨਗੇ ਸੰਬੋਧਨ। ਪੰਜਾਬ ਦੇ ਵਿੱਚ ਪਚਾਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਤੇ ਦਿਵਿਆਂਗਾਂ ਦੇ ਲਈ VOTING ਦੀ ਸ਼ੁਰੂਆਤ, ਘਰ ਘਰ ਜਾ ਕੇ ਵੋਟ ਪਵਾ ਰਹੇ ਨੇ ਚੋਣ ਕਮਿਸ਼ਨ ਦੇ ਅਧਿਕਾਰੀ। ਚਾਰ ਜੂਨ ਨੂੰ ਹੋਵੇਗੀ ਬੈਲਟ ਪੇਪਰਾਂ ਦੀ ਗਿਣਤੀ। ਗੁਰਪਤਵੰਤ ਪੰਨੂ ਦੀਆਂ ਧਮਕੀਆਂ ਤੇ ਰਵਨੀਤ ਬਿੱਟੂ ਨੇ ਦਿੱਤਾ ਜਵਾਬ। ਬੋਲੇ, ਚੋਣਾਂ ਦੇ ਵਿੱਚ ਪੈਸੇ ਇਕੱਠੇ ਕਰਨ ਦੇ ਧਮਕੀਆਂ ਦੇ ਰਿਹਾ ਹੈ ਪੰਨੂ, ਕਿਹਾ ਪੰਜਾਬ ਨੇ ਰਗੜੇ ਅਜਿਹੇ ਕਈ ਪੰਨੂ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਉਮੀਦਵਾਰ ਗੇਜਾ ਰਾਮ ਵਾਲਮੀਕ ਦੇ ਹੱਕ ਦੇ ਵਿੱਚ ਸਮਰਾਲਾ ਦੇ ਵਿੱਚ ਕੀਤੀ ਚੋਣ ਰੈਲੀ। ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਗੈਸ ਫੈਕਟਰੀ ਦਾ ਕੀਤਾ ਵਿਰੋਧ, ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਅਨੰਦਪੁਰ ਸਾਹਿਬ ਤੋਂ ਭਾਜਪਾ ਉਮੀਦਵਾਰ ਸੁਭਾਸ਼ ਸ਼ਰਮਾ ਨੇ ਸਮਰਥਕਾਂ ਦੇ ਨਾਲ ਮਿਲ ਕੇ ਕੱਢਿਆ ਰੋਡ ਸ਼ੋਅ। ਭਾਜਪਾ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਕੀਤੀ ਅਪੀਲ। ਚੋਣਾਂ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਦਾ ਕੀਤਾ ਦਾਅਵਾ। ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਨੇ ਕੀਤੀ ਪ੍ਰੈਸ ਕਾਨਫਰੰਸ। ਹਲਕੇ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ, ਕਿਹਾ ਨਸ਼ੇ ਅਤੇ ਬੇਰੁਜ਼ਗਾਰੀ ਦੇ ਨਾਲ ਪਰੇਸ਼ਾਨ ਨੇ ਲੋਕ। ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਅੰਮ੍ਰਿਤਸਰ ਪੁਲਿਸ ਨੇ ਚਲਾਇਆ ਸਰਚ ਅਭਿਆਨ। ਨਾਕੇ ਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਕੀਤੀ ਚੈਕਿੰਗ। ਸ਼ਹਿਰ ਦੇ ਤਮਾਮ ਪਾਰਕਾਂ ਨੂੰ ਵੀ ਖੰਗਾਲਿਆ। ਬੀਜੇਪੀ ਦੇ ਸੀਨੀਅਰ ਲੀਡਰ ਸ਼ਵੇਤ ਮਲਿਕ ਨੇ ਪ੍ਰੈਸ ਕਾਨਫਰੰਸ ਕਰ ਗਿਣਵਾਈਆਂ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ। ਅੰਮ੍ਰਿਤਸਰ ਦੇ ਵਿੱਚ ਸਾਰੇ ਕੰਮ ਮੋਦੀ ਸਰਕਾਰ ਵੇਲੇ ਹੋਏ। ਕਿਸਾਨਾਂ ਨੂੰ ਪੈਨਸ਼ਨ ਤੇ ਸਨਮਾਨ ਨਿਧੀ ਯੋਜਨਾ ਦੇ ਤਹਿਤ ਦਿੱਤੇ ਕਰੋੜਾਂ ਰੁਪਏ, ਗਰੀਬਾਂ ਨੂੰ ਮਿਲ ਰਿਹਾ ਮੁਫਤ ਰਾਸ਼ਨ। ਲੁਧਿਆਣਾ ਤੋਂ ਸ਼੍ਰੋਮਣੀ akali dal ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਗੁਰੂ ਘਰ ਹੋਏ ਨਤਮਸਤਕ, ਕੀਤੀ ਜੋੜਿਆਂ ਦੀ ਸੇਵਾ। ਕਿਹਾ ਗੁਰੂ ਦੀ ਕਿਰਪਾ ਦੇ ਬਗੈਰ ਪੱਤਾ ਵੀ ਨਹੀਂ ਹਿਲਦਾ, ਵਿਰੋਧੀਆਂ ਤੇ ਵੀ ਕੱਸੇ ਤੰਜ। ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਉਮੀਦਵਾਰ raja warring ਤੇ ਅਕਾਲੀ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਹੋਏ ਆਹਮੋ ਸਾਹਮਣੇ। ਮਹੇਸ਼ਿੰਦਰ ਗਰੇਵਾਲ ਨੇ raja warring ਨੂੰ ਕੀਤਾ ਚੈਲੰਜ, ਬੋਲੇ ਲੁਧਿਆਣਾ ਦੇ ਮੁੱਦਿਆਂ ਨੂੰ ਲੈ ਕੇ ਕਰ ਲੈਣ ਬਹਿਸ, ਜੇ ਹਾਰੇ ਤਾਂ ਛੱਡ ਦੇਣ ਲੁਧਿਆਣਾ। ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਨੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਦਿੱਤਾ ਸਮਰਥਨ। ਆਪਣੇ ਤਮਾਮ ਟਰੱਕ ਆਪਰੇਟਰਾਂ ਦੇ ਨਾਲ ਹਮਾਇਤ ਦਾ ਕੀਤਾ ਐਲਾਨ, ਬੋਲੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਚਾਰ ਦੇ ਵਿੱਚ ਵੀ ਲਵਾਂਗੇ ਹਿੱਸਾ। ਲੋਕ ਸਭਾ ਚੋਣਾਂ ਨੂੰ ਲੈ ਕੇ ਫਾਜ਼ਿਲਕਾ ਪੁਲਿਸ ਅਤੇ ਬੀਐਸਐਫ ਅਲਰਟ, ਸਰਹੱਦੀ ਇਲਾਕੇ ਦੇ ਵਿੱਚ ਵਧਾਈ ਚੌਕਸੀ। ਸੈਕੰਡ ਡਿਫੈਂਸ ਤੇ ਚੌਵੀ ਘੰਟੇ ਲਗਾਏ ਗਏ ਵਿਸ਼ੇਸ਼ ਨਾਕੇ, ਤਾਂ ਜੋ ਤਾਂ ਜੋ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਾ ਹੋ ਸਕੇ ਕਿਸੇ ਵੀ ਤਰ੍ਹਾਂ ਦੀ ਨਾ ਹੋ ਸਕੇ ਗੜਬੜੀ। ਬਾਬਾ ਧੀਰੇਂਦਰ ਸ਼ਾਸਤਰੀ ਪਹੁੰਚੇ ਕੁਰੂਕਸ਼ੇਤਰ। ਕਰਨਾਲ ਦੇ ਵਿੱਚ ਦਾ ਗ੍ਰੇਟ ਖਲੀ ਦੇ ਢਾਬੇ ਤੇ ਪਹੁੰਚ ਕੇ ਸਾਬਕਾ ਡਬਲਯੂ ਡਬਲਯੂ ਈ ਦੇ ਰੈਸਲਰ ਦੇ ਨਾਲ ਕੀਤੀ ਮੁਲਾਕਾਤ, ਲੋਕਾਂ ਨੇ ਕੀਤਾ ਸ਼ਾਨਦਾਰ ਸਵਾਗਤ।